ਪੰਜਾਬ ਸਰਕਾਰ ਵੱਲੋਂ ਨਵੀਂ ਵਾਹੀਕਲ ਲੈਣੀ ਹੋਵੇ, ਭਾਵੇਂ ਟੂ ਵੀਲਰ ਲੈਣਾ ਹੋਵੇ ਤੇ ਭਾਵੇਂ ਫੋਰ ਵੀਲਰ ਲੈਣਾ ਹੋਵੇ ਤੇ ਭਾਵੇਂ ਗੱਡੀਆਂ ਲੇਜਰੀਆਂ ਲੈਣੀਆਂ ਹੋਣ, ਤੇ ਉੱਤੇ ਕਿਹੜੇ ਸਰਕਾਰ ਵੱਲੋਂ ਵਾਧੇ ਕਰ ਦਿੱਤੇ ਗਏ ਨੇ। ਤੇ ਸਾਡੇ ਨਾਲ ਆਰਟੀਓ ਸਾਹਿਬ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਆਰਟੀਓ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ ਜਗਬਾਣੀ।
Thank you Mahan sir.
ਇਹ ਕਿਹੜੀਆਂ ਗੱਡੀਆਂ ਵਾਧੇ, ਟੂ ਵੀਲਰ ਨਵੀਂ ਲੈਣੀ ਹੋਵੇ ਤੇ ਉਹਦੇ ਵਿੱਚ ਸਰਕਾਰ ਵੱਲੋਂ ਟੈਕਸ ਕਿਹੜੇ ਵਾਧੇ ਦੇ ਵਿੱਚ ਵਧਾ ਦਿੱਤੇ ਗਏ ਨੇ ਤੇ ਇਹਦੇ ਵਿੱਚ ਕਿਹੜੀ ਕਿਹੜੀ ਗੱਡੀ ਦੇ ਵਿੱਚ ਕਿਹੜੇ ਵਾਧੇ ਨੇ?
ਹਾਂਜੀ, ਅਹ ਜੋ ਕੱਲ ਨੋਟੀਫਿਕੇਸ਼ਨ ਹੋਈ ਹੈ ਜੀ ਇੱਕੀ ਅਗਸਤ ਨੂੰ, ਮੋਟਰ ਵਾਹੀਕਲ ਟੈਕਸ ਜਿਹੜੇ ਆ ਸਰਕਾਰ ਵੱਲੋਂ ਰਿਵਾਈਜ਼ ਕੀਤੇ ਗਏ ਨੇ, ਤਾਂ ਉਹਦੇ ਵਿੱਚ ਬਹੁਤ ਹੀ ਨੋਮੀਨਲ ਜਿਹਾ ਜੀ, ਮੋਟਰਸਾਈਕਲ ਜਿੱਦਾਂ ਇੱਕ ਲੱਖ ਰੁਪਏ ਤੱਕ ਹੈ, ਉਹ ਪਹਿਲਾਂ ਸੱਤ ਪਰਸੈਂਟ ਜਿਹਨੂੰ ਸੱਤ ਪੁਆਇੰਟ ਪੰਜ ਪਰਸੈਂਟ ਪੁਆਇੰਟ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ। ਮੋਟਰਸਾਈਕਲ ਜਿਹੜੇ ਇੱਕ ਲੱਖ ਤੋਂ ਦੋ ਲੱਖ ਨੇ, ਉਹਨਾਂ ਨੂੰ ਦਸ ਪਰਸੈਂਟ ਐਂਡ ਮੋਟਰਸਾਈਕਲ ਜਿਹੜੇ ਐਕਸੀਡਿੰਗ ਦੋ ਲੱਖ ਨੇ, ਉਹਨਾਂ ਨੂੰ ਗਿਆਰਾਂ ਪਰਸੈਂਟ ਜਿਹੜਾ ਮੋਟਰ ਵਾਹੀਕਲ ਐਕਚੁਅਲ ਪ੍ਰਾਈਸ ਦਾ ਟੈਕਸ ਦਾ ਉਹ ਕੀਤਾ ਗਿਆ ਹੈ ਜੀ। ਜੇ ਫੋਰ ਵੀਲਰ ਦੀ ਗੱਲ ਕਰੀਏ ਤਾਂ ਫੋਰ ਵੀਲਰ ਜਿਹੜੀ ਪ੍ਰਾਈਸ ਪੰਦਰਾਂ ਲੱਖ ਸੀ, ਉਹ ਪਹਿਲਾਂ ਟੈਕਸ ਸੀਗਾ ਨੌਂ ਪਰਸੈਂਟ, ਉਹਨੂੰ ਨੌਂ ਪੁਆਇੰਟ ਪੰਜ ਪਰਸੈਂਟ, ਪੁਆਇੰਟ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ। ਪੰਦਰਾਂ ਲੱਖ ਤੋਂ ਪੱਚੀ ਲੱਖ ਦੀ ਜੇਕਰ ਕੋਈ ਫੋਰ ਵਾਹੀਕਲ ਹੈ ਤਾਂ ਉਹ ਬਾਰਾਂ ਪਰਸੈਂਟ ਸੀ, ਤਾਂ ਉਹਦਾ ਉਹ ਹੁਣ ਬਾਰਾਂ ਪਰਸੈਂਟ ਕਰ ਦਿੱਤਾ ਗਿਆ ਹੈ। ਜੇ ਪੱਚੀ ਲੱਖ ਤੋਂ ਉੱਪਰ ਜੇ ਕੋਈ ਵਾਹੀਕਲ ਫੋਰ ਵੀਲਰ ਹੈ ਤਾਂ ਉਹਦਾ ਤੇਰਾਂ ਪਰਸੈਂਟ ਕਰ ਦਿੱਤਾ ਗਿਆ ਹੈ ਜੀ, ਜੋ ਪਹਿਲਾਂ ਗਿਆਰਾਂ ਪਰਸੈਂਟ ਸੀਗਾ।
ਜੀ, ਹੋਰ ਵੀ ਗੱਡੀਆਂ ਦੇ ਵਾਧੇ ਕੀਤੇ ਗਏ ਨੇ ਸਰਕਾਰ ਵੱਲੋਂ, ਕਈ ਗੱਡੀਆਂ ਦੇ ਘਾਟੇ ਵੀ ਹੈ ਜੋ ਹੈ ਉਸ ਦੇ ਉੱਤੇ ਅਹ, ਕਿਹੜੇ ਟੈਕਸ ਹੈ ਹੋਰ ਘਟਾ ਵੀ ਦਿੱਤੇ ਗਏ ਨੇ?
ਜੀ, ਅਹ ਕੁਝ ਜਿਹੜੇ ਟੈਕਸ ਸੀਗੇ ਜੀ, ਹੋਰ ਵੀ ਅਮੈਂਡਮੈਂਟਸ ਕੀਤੀਆਂ ਗਈਆਂ ਨੇ, ਅਹ ਜਿਹਦੇ ਵਿੱਚ ਆਰਡੀਨਰੀ ਬੱਸਸ ਜਿਹੜੀਆਂ ਰਜਿਸਟਰ ਹੁੰਦੀਆਂ ਸੀ ਬਾਕੀ ਸਟੇਟਸ ਦੇ ਅੰਦਰ, ਉਹਨਾਂ ਦਾ ਜਿਹੜਾ ਪਰ ਵਾਹੀਕਲ ਪਰ ਡੇ ਰੁਪੀਸ ਛੇ ਰੁਪਏ ਕਰ ਦਿੱਤੇ ਗਏ ਨੇ। ਜੇ ਐਚ ਵੀ ਏ ਸੀ ਬੱਸਸ ਸੀਗੀਆਂ, ਉਹਨਾਂ ਦੇ ਸੱਤ ਰੁਪਏ ਕਰਤੇ ਨੇ। ਜੇ ਡੀਲਕਸ ਤੇ ਲਗਜ਼ਰੀ ਬੱਸਸ ਸੀ, ਉਹ ਤੇਰਾਂ ਰੁਪਏ ਪਰ ਕਿਲੋਮੀਟਰ ਵਾਹੀਕਲ ਪਰ ਡੇ ਦੇ ਹਿਸਾਬ ਨਾਲ ਇਹ ਘਟਾ ਦਿੱਤੇ ਗਏ ਨੇ। ਐਂਡ ਜੇਕਰ ਗੱਲ ਕਰੀਏ ਆਰਡੀਨਰੀ ਬੱਸਸ ਦੀ, ਜੇ ਟੂਰਿਸਟ ਬੱਸਸ ਨੇ, ਉਹਨਾਂ ਦੇ ਪਰ ਸੀਟ ਪਰ ਐਨਮ ਦੋ ਹਜ਼ਾਰ ਪੰਜਾਹ ਰੁਪਏ ਜਿਹੜੇ ਆਰਡੀਨਰੀ ਬੱਸ ਹੈ, ਡੀਲਕਸ ਨਾਨ ਏਸੀ ਬੱਸ ਦੇ ਛੱਬੀ ਸੌ ਪੰਜਾਹ ਰੁਪਏ, ਡੀਲਕਸ ਏਅਰ ਕੰਡੀਸ਼ਨ ਬੱਸ ਦੇ ਇਕਤਾਲੀ ਸੌ ਪੰਜਾਹ ਰੁਪਏ, integral super integral coach buses ਦੇ ਪੰਜ ਹਜ਼ਾਰ ਜਿਹੜੇ ਰੁਪਏ ਨੇ, ਇਹ ਟੈਕਸਸ ਜਿਹੜੇ ਘਟਾ ਦਿੱਤੇ ਗਏ ਨੇ। ਇਹਦੇ ਵਿੱਚ ਵੀ ਅਹ, ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਯੋਗ ਹੈ। ਇੱਕ GREEN TAX ਦੇ ਬਾਰੇ ਤੁਸੀਂ ਸੁਣ ਰਹੇ ਹੋਵੋਗੇ। GREEN TAX ਇੱਕ ਤਰੀਕ ਇੱਕ ਨਵੰਬਰ ਨੌਂ ਤਰੀਕ ਤੋਂ ਦੋ ਹਜ਼ਾਰ ਚੌਵੀ ਤੋਂ ਇਹ ਲਾਗੂ ਕੀਤਾ ਜਾਏਗਾ। ਉਸ ਦੇ ਅੰਦਰ ਜੀ ਵੱਖ-ਵੱਖ ਹੈਗੇ ਨੇ, ਟੂ ਵੀਲਰਸ, ਫੋਰ ਵੀਲਰਸ ਤੇ ਅਪ ਟੂ ਪੰਦਰਾਂ ਸੌ ਸੀਸੀ, ਅਬਵ ਪੰਦਰਾਂ ਸੌ ਸੀਸੀ। ਉਹਦੇ ਅੰਦਰ ਪੈਟਰੋਲ ਤੇ ਡੀਜ਼ਲ ਦੀ ਵੱਖ-ਵੱਖ ਵੇਰੀਏਸ਼ਨ ਕੀਤੀ ਗਈ ਹੈ। ਉਹਦੇ ਚ ਤਿੰਨ ਹਜ਼ਾਰ, ਚਾਰ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ ਰੁਪਏ, ਹਾਂਜੀ, ਅਪ- ਅਹ ਜਿਹੜੇ ਅਬਵ ਨੇ। ਐਂਡ ਟਰਾਂਸਪੋਰਟ ਵਾਹੀਕਲ ਜਿਹੜੇ ਆਫਟਰ ਅੱਠ ਸਾਲ ਤੋਂ ਬਾਅਦ ਵੀ ਹੁੰਦੇ ਨੇ, ਮੋਟਰਸਾਈਕਲ ਢਾਈ ਸੌ ਰੁਪਏ, ਹਾਂਜੀ, ਥ੍ਰੀ ਵੀਲਰਸ ਤਿੰਨ ਸੌ ਰੁਪਏ, ਮੋਟਰ ਕੈਬ ਜਿਹੜੇ ਨੇ ਪੰਜ ਸੌ ਰੁਪਏ। ਇਦਾਂ ਡਿਫਰੈਂਟ ਡਿਫਰੈਂਟ ਜਿਹੜੇ ਟੈਕਸਸ ਜਿਹੜੇ ਹੈਗੇ, ਇੱਕ ਨੌ ਦੋ ਹਜ਼ਾਰ ਚੌਵੀ ਤੋਂ ਇਹ ਲਾਗੂ ਕੀਤੇ ਜਾਣਗੇ।
ਸਰ, ਕਿਹੜੀ ਗੱਲ ਕੀਤੀ ਬੱਸਾਂ ਵਾਲੀ, ਬੱਸਾਂ ਦੇ ਵਿੱਚ ਇਹ ਪਰ ਸੀਟ ਕਿਹੜਾ ਪਰ ਡੇ ਦੇ ਰੇਟ ਹੈ ਜਾਂ ਹਰ ਮੰਥ ਦੇ ਕਿਹੜੇ?
ਨਹੀਂ ਜੀ, ਉਹ ਪਰ ਐਨਮ ਨੇ ਜੀ। ਉਹ ਟੂਰਿਸਟ ਬੱਸਸ ਦੇ ਰੇਟ ਸੀਗੇ।
ਜੀ।
ਉਹ ਪਰ ਐਨਮ ਹੈ, ਮਤਲਬ ਸਾਲ ਦੇ ਹੈਗੇ, ਪਰ ਸੀਟ ਪਰ ਸਾਲ ਦੇ।
ਇੱਕ ਸਰ, ਦੇਖਿਆ ਜਾਂਦਾ ਹੈ ਅਕਸਰ ਕਿਹੜੇ ਬ- ਬੱਸਾਂ ਹੈਗੀਆਂ, ਇਹ ਉਹ ਉਹਨਾਂ ਦਾ ਟਾਈਮ ਵੀ ਨਿਕਲ ਜਾਂਦਾ, ਫਿਰ ਵੀ ਉਹ ਚਲਾਉਂਦੇ ਰਹਿੰਦੇ ਨੇ, ਭਾਵੇਂ ਕੋਈ ਵੀ ਪ੍ਰਾਈਵੇਟ ਟਰਾਂਸਪੋਰਟ ਹੋਣ, ਭਾਵੇਂ ਸਰਕਾਰੀ ਹੋਣ। ਤੇ ਉਹਨਾਂ ਨੂੰ ਵੀ ਤੁਹਾਡੇ ਵੱਲੋਂ ਕੋਈ ਨੋਟਿਸ ਕੱਢੇ ਗਏ ਨੇ, ਕਿਹੜੇ ਉਹਨਾਂ ਦਾ ਟਾਈਮ ਖਤਮ ਹੋ ਚੁੱਕੇ ਨੇ, ਇਹਨਾਂ ਦੀ ਬੱਸਾਂ ਦਾ ਨਿਲਾਮੀ ਕੀਤੀ ਜਾਵੇ ਜਾਂ ਇਹਨਾਂ ਦੀਆਂ ਕਿਹੜੀਆਂ ਬੱਸਾਂ ਦਾ ਸਮੇਂ ਹੈ ਇਹਨਾਂ ਦਾ ਖਤਮ ਹੋ ਚੁੱਕਾ ਹੈ?
ਟਾਈਮ ਟੇਬਲ ਦਾ ਜੀ ਜੋ ਵੀ ਰਿਗਾਰਡਿੰਗ ਹੁੰਦਾ ਬੱਸਸ ਦਾ, ਉਹ ਆਰਟੀਏ ਆਫਿਸ ਦੇਖਦਾ ਹੈ ਤੇ ਆਰਟੀਓ ਆਫਿਸ ਦੇ ਨਾਲ ਉਹਨਾਂ ਦਾ ਨਹੀਂ ਹੈ।
ਜੀ।
ਬਟ ਇਹ ਜ਼ਰੂਰ ਜਦੋਂ ਅਸੀਂ ਚਲਾਨੀ ਕਰਦੇ ਹਾਂ, ਜਿਹੜੀ ਬੱਸਸ ਦੇ, ਜਿਹੜੇ ਕਿਸੇ ਵੀ ਵਹੀਕਲ ਦੇ ਪੇਪਰ ਪੂਰੇ ਨਾ ਹੋਣ, ਉਹਨਾਂ ਦਾ ਅਸੀਂ ਚਲਾਨ ਕਰਦੇ ਹਾਂ।
ਕਿਹੜੇ ਹੁਣ ਗੱਲ ਕਰੀਏ, ਪ- ਅਹ ਹਰ ਵਹੀਕਲ ਦੇ ਉੱਤੇ ਪਰਸੈਂਟ ਵਧਾ ਦਿੱਤਾ ਗਿਆ। ਪਹਿਲੇ ਕਿੰਨੇ ਪਰਸੈਂਟ ਸੀ, ਹੁਣ ਕਿੰਨਾ, ਟੋਟਲ ਕਿੰਨੇ ਪਰਸੈਂਟ ਕਿਹੜਾ ਟੂ ਵੀਲਰ ਬਾਈਕ ਲੈਣੀ ਹੋਵੇ ਤੇ ਪਹਿਲੇ ਕਿੰਨੇ ਪਰਸੈਂਟ ਵਾਧਾ ਸੀ ਤੇ ਹੁਣ ਕਿੰਨਾ ਪਰਸੈਂਟ ਉਹਨਾਂ ਨੂੰ ਹੋਰ ਕਿਹੜਾ ਵਧਾਇਆ ਗਿਆ?
ਅਹ ਜਿਵੇਂ ਮੈਂ ਦੱਸਿਆ ਜੀ ਪਹਿਲਾਂ, ਜੇ ਟੈਕਸਸ ਦੀ ਅਸੀਂ ਗੱਲ ਕਰੀਏ, motor vehicle tax, two wheeler ਜ਼ਿਆਦਾ ਕੰਜ਼ੰਪਸ਼ਨ ਟੂ ਵੀਲਰ ਦੀ ਜਾਂ ਫੋਰ ਵੀਲਰ ਲੈਸ ਦੈਨ ਪੰਦਰਾਂ ਲੱਖ ਦੀ ਹੁੰਦੀ ਹੈ, ਤਾਂ ਉਹ ਇਨੀਸ਼ੀਅਲੀ ਟੂ ਵੀਲਰ ਸੱਤ ਪਰਸੈਂਟ ਸੀਗਾ ਮੋਟਰ ਵਹੀਕਲ ਟੈਕਸ, ਉਹ ਹੁਣ ਸਾਢੇ ਸੱਤ ਪਰਸੈਂਟ, ਪੁਆਇੰਟ ਪੰਜ ਪਰਸੈਂਟ ਇਨਕਰੀਜ਼ ਕੀਤਾ ਗਿਆ। ਜਿਹੜਾ ਫੋਰ ਵੀਲਰ ਸੀ, ਉਹ ਅਪ ਟੂ ਪੰਦਰਾਂ ਲੱਖ ਪਹਿਲਾਂ ਨੌਂ ਪਰਸੈਂਟ ਸੀ, ਉਹਨੂੰ ਨੌਂ ਪੁਆਇੰਟ ਪੰਜ ਪਰਸੈਂਟ, ਪੁਆਇੰਟ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ।
ਪੰਜ ਔਰ ਅੱਠ ਪਰਸੈਂਟ ਦਾ ਕਿਹੜਾ ਵਾਧਾ ਕੀਤਾ ਗਿਆ ਹੈ ਲੱਖ ਰੁਪਏ ਔਰ ਪੰਦਰਾਂ ਲੱਖ ਦੇ ਵਿੱਚ ਵਿੱਚ?
ਅਹ ਪੰਦਰਾਂ ਤੋਂ ਲੈ ਕੇ ਅਹ ਜੇ ਪੱਚੀ ਲੱਖ ਰੁਪਏ ਦੀ ਹੈਗੀ ਹੈ, ਉਹ ਪਹਿਲਾਂ ਗਿਆਰਾਂ ਪਰਸੈਂਟ ਸੀ, ਉਹਨੂੰ ਹੁਣ ਜੀ ਬਾਰਾਂ ਪਰਸੈਂਟ ਕਰਤਾ, ਇੱਕ ਪਰਸੈਂਟ ਦਾ ਵਾਧਾ ਹੈ।
ਜੀ। ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਜੋ ਦੱਸਿਆ ਹੈ, ਜੋ ਸ- ਪੰਜਾਬ ਸਰਕਾਰ ਵੱਲੋਂ ਨਵੀਂ ਵਾਹੀਕਲਾਂ ਦੇ ਉੱਤੇ ਵਾਧੇ ਕਰ ਦਿੱਤੇ ਗਏ ਨੇ। ਲੱਖ ਰੁਪਏ ਵਾਲੀ ਗੱਡੀ ਭਾਵੇਂ ਟੂ ਵੀਲਰ ਲੈਣਾ ਹੋ ਤੇ ਉੱਤੇ ਸੱਤ ਪੁਆਇੰਟ ਪੰਜ ਜਿਹੜਾ ਹੈ, ਪਹਿਲੇ ਸੱਤ ਪਰਸੈਂਟ ਕਿਹੜਾ ਵਾਧਾ ਸੀ ਤੇ ਹੁਣ ਉੱਤੇ ਜ਼ੀਰੋ ਪੁਆਇੰਟ ਪੰਜ ਹੋਰ ਕਿਹੜਾ ਪਰਸੈਂਟ ਹੈ, ਸੱਤ ਪੁਆਇੰਟ ਜ਼ੀਰੋ ਪੰਜ ਕਿਹੜਾ ਪਰਸੈਂਟ ਵਧੇਗਾ। ਦੋ ਲੱਖ ਵਾਲੀ ਚੀਜ਼ ਲੈਣੀ ਹੈ ਤੇ ਉੱਤੇ ਦਸ ਹੈ ਤੇ ਦੋ ਦੋ ਪਰਸੈਂਟ ਕਿਹੜਾ ਪਹਿਲੇ ਅੱਠ ਰੁਪਏ ਸੀ ਤੇ ਉੱਥੇ ਦਸ ਰੁਪਏ ਕਰ ਦਿੱਤਾ ਗਿਆ, ਦੋ ਪਰਸੈਂਟ ਕਿਹੜਾ ਵਾਧਾ ਕਰ ਦਿੱਤਾ ਗਿਆ। ਪੰਦਰਾਂ ਤੋਂ ਪੱਚੀ ਲੱਖ ਰੁਪਏ ਦੇ ਵਿੱਚ ਅਲੱਗ-ਅਲੱਗ ਕਿਹੜੇ ਪਰਸੈਂਟ ਹੈ, ਰੇਟ ਕਿਹੜੇ ਵਧਾ ਦਿੱਤੇ ਗਏ ਨੇ, ਇਸ ਬਾਰੇ ਜਾਣਕਾਰੀ ਕਿਹੜੀ ਹੈ ਦੱਸੀ ਗਈ ਹੈ ਆਰਟੀਓ ਸਾਹਿਬ ਵੱਲੋਂ। ਤੇ ਉਹਨਾਂ ਨੇ ਮੈਂ ਜੋ ਹੈ ਨਵੀਆਂ ਵਾਹੀਕਲਾਂ ਦੇ ਉੱਤੇ ਕਿਹੜੇ ਵਾਧੇ ਕਰ ਦਿੱਤੇ ਗਏ ਨੇ ਤੇ ਕਈ ਵਾਹੀਕਲਾਂ ਦੇ ਉੱਤੇ ਰੇਟ ਕਿਹੜੇ ਹੈ ਪਰਸੈਂਟ ਘਟਾ ਵੀ ਦਿੱਤੇ ਨੇ। ਇਸ ਬਾਰੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, ਜਗਬਾਣੀ ਟੀਵੀ, ਜਲੰਧਰ।